ਤੁਹਾਡੀਆਂ ਤਾੜੀਆਂ ਦੱਸਣਗੀਆਂ।
ਕਿਆ ਬਾਤ ਹੈ।
ਸਾਡੀ ਖੇਡ ਕਬੱਡੀ ਦਾ ਉੱਡਦਾ ਬਾਜ ਹੈ, ਸਾਡੀ ਖੇਡ ਕਬੱਡੀ ਦਾ ਉੱਡਣਾ ਬਾਜ ਹੈ।
ਸੰਦੀਪ। ਉੱਡਣਾ ਬਾਜ ਹੈ। ਸੰਦੀਪ, ਆ ਪਿਆਰ ਬੜਾ ਔਖਾ ਮਿਲਦਾ ਜੱਟਾ। ਦੁਨੀਆ ਤੈਨੂੰ ਬਹੁਤ ਚਾਹੁੰਦੀ ਹੈ, ਬਹੁਤ ਪਿਆਰ ਕਰਦੀ ਹੈ। ਲੋਕਾਂ ਨੂੰ ਉਡੀਕ ਸੀ ਵੀ ਸੰਦੀਪ ਕਦੋਂ ਗਰਾਊਂਡ ਦੇ ਵਿੱਚ ਆਵੇ। ਇਹ ਪਿਆਰ ਕਹਿੰਦੇ ਵਿਰਲੇ ਵਿਰਲੇ ਖਿਡਾਰੀਆਂ ਨੂੰ ਮਿਲਦਾ ਹੈ, ਕਿਉਂਕਿ ਲੋਕਾਂ ਨੂੰ ਪਤਾ ਹੈ ਵੀ ਥੋੜੀ ਸੱਟ ਤੋਂ ਬਾਅਦ ਸੂਰੇ ਵਾਲੇ ਦੇ ਮੇਲੇ ਤੇ ਸੈਮੀ ਫਾਈਨਲ ਖੇਡਦੇ ਆ ਸੰਦੀਪ ਦੇ ਕਹਿੰਦੇ ਗੂਠੇ ਤੇ ਸੱਟ ਲੱਗੀ ਤੇ ਮਿਹਰ ਕੀਤੀ ਪ੍ਰਮਾਤਮਾ ਨੇ, ਤੁਹਾਡਾ ਪਿਆਰ ਰਿਹਾ ਤੇ ਸੰਦੀਪ ਵਾਪਸ ਆ ਗਿਆ। ਕਿੱਥੇ ਆ ਜੀ, ਸਾਨੂੰ ਦੱਸਿਓ।
ਲੈ ਵੀ ਸੰਦੀਪ, ਦੋ ਕਦਮ ਚੱਲ ਕੇ ਆਈ ਸੁਣੇ ਇੱਧਰ ਵਿਚਕਾਰ ਨੂੰ। ਇੱਕ ਗੱਲ ਮੈਂ ਤੈਨੂੰ ਪੁੱਛਣੀ ਚਾਹੁੰਦਾ, ਉਂਝ ਮੈਨੂੰ ਤੇ ਪਤਾ ਹੈ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਊਗਾ। ਜਦੋਂ ਵੱਡੇ ਵੱਡੇ ਸਟਾਰਾਂ ਦੀ ਇੰਟਰਵਿਊ ਹੁੰਦੀ ਹੈ, ਉਹਨਾਂ ਨੂੰ ਪੁੱਛਿਆ ਜਾਂਦਾ ਹੈ ਵੀ ਤੁਹਾਡਾ ਚਹੇਤਾ ਕੌਣ ਹੈ। ਬਹੁਤ ਵੱਡੇ ਵੱਡੇ ਸਟਾਰਾਂ ਨੇ ਇੱਕੋ ਨਾਂ ਲਿਆ ਹੈ, ਉਹ ਦੋਦੇ ਪਿੰਡ ਦੇ ਸੰਦੀਪ ਦਾ ਨਾਂ ਲਿਆ ਹੈ। ਪਰ ਮੈਨੂੰ ਤੇ ਪਤਾ ਹੈ ਵੀ ਇਹਦਾ ਚਹੇਤਾ ਕਿਹੜਾ ਹੈ, ਪਰ ਅੱਜ ਇਹਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਚਾਲੀ ਮੁਕਤਿਆਂ ਦੀ ਧਰਤੀ ਉੱਤੇ ਪੁੱਛ ਕੇ ਜਾਂਦੇ ਹੈ ਵੀ ਸੰਦੀਪ, ਆਪਣੀ ਜ਼ਬਾਨ ਤੋਂ ਦੱਸੀ ਸੁਣਿਆ ਵੀ ਤੇਰਾ ਚਹੇਤਾ ਕਿਹੜਾ ਹੈ, ਚਹੇਤਾ ਰੇਡਰ। ਇਹ ਕਹਿੰਦਾ ਮੇਰਾ ਬੈਸਟ ਰੇਡਰ ਜਿਹੜਾ ਹੈ ਬਾਗੇ ਪਿੰਡ ਵਾਲਾ ਦੁੱਲਾ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਹੁਣ ਜਾਫੀ ਵੀ ਦੱਸ ਕੇ ਜਾਈ ਸੁਣਿਆ ਆ, ਕਿਆ ਬਾਤ ਹੈ। ਕਹਿੰਦਾ ਜਾਫੀ ਤੇ ਮੇਰਾ ਚਹੇਤਾ ਉਹੀ ਹੈ, ਜਾਫੀ ਤੇ ਮੇਰਾ ਚਹੇਤਾ ਜਿਹਦੀ ਘੋਨੀ ਨਾਲ ਜੋੜੀ ਹਿੱਟ। ਕਹਿੰਦਾ ਪਿੱਥੋਂ ਵਾਲਾ ਸ਼ੀਰਾ ਮੇਰਾ ਬੈਟ ਫੇਵਰਟ ਜਾਫੀ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਅੱਜ ਦੋਦੇ ਪਿੰਡ ਦਾ ਸੰਦੀਪ ਉੱਡਣਾ ਬਾਜ ਕੌਡੀ ਦਾ ਹੈ, ਚਾਲੀ ਮੁਕਤੇ ਦੀ ਧਰਤੀ ਉੱਤੇ।
ਚਾਲੀ ਮੁਕਤਿਆਂ ਦੀ ਕਹਿੰਦੇ ਧਰਤੀ ਤੇ ਪੁੱਜਿਆ ਹੋਇਆ ਹੈ। ਜ- ਆਪਾਂ ਜੇਕਰ ਗਗਨ ਨੂੰ ਪੁੱਛੀਏ ਤੇ ਗਗਨ ਨੇ ਕਹਿਣਾ ਮੇਰਾ ਤੇ ਸੰਦੀਪ ਹੈ। ਗਗਨ ਇਦਾਂ ਹੀ ਹੈ ਨਾ ਸੰਦੀਪ। ਇੱਕ ਵਾਰ ਯਾਰ ਗਗਨ ਦੇ ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ।